ਨੂੰ ਤਰੱਕੀਆਂ ਵਿੱਚ ਲਿਜਾਣ 'ਚ ਆਪਣਾ ਪੂਰਾ ਯੋਗਦਾਨ ਪਾਇਆ।
ਕੱਲਾ ਘਾਟਾ ਜਿਹੜਾ ਨਾ ਜੀ, ਦੇਸ਼ ਲਈ ਨਹੀਂ ਜੀ।
ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਦਾ ਕਾਂਗਰਸ ਭਵਨ ਜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਾ।
ਸ਼ਰਧਾਂਜਲੀ ਉੱਥੇ ਜਾ ਕੇ ਦੇਣਾ, ਨਾ ਦੇਣਾ, ਕੋਈ ਮਾਇਨੇ ਨਹੀਂ ਰੱਖਦਾ।
On Sky TV ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਅਮਰਜੀਤ ਸਿੰਘ ਸਿਡਾਨਾ। ਅੱਜ ਜਿਸ ਸ਼ਖਸੀਅਤ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਉਹ ਕਿਸੇ ਵੀ ਪਹਿਚਾਨ ਦੀ ਮੁਹਤਾਜ ਨਹੀਂ ਔਰ ਉਹਨਾਂ ਨੇ ਜਿੰਨਾ ਵੱਡਾ ਸਮਾਂ ਦੇਸ਼ ਨੂੰ ਔਰ ਜਿੰਨੀ ਆਪਣੀ ਤਜਰਬੇ ਦੇਸ਼ ਨੂੰ ਦਿੱਤੇ, ਉਹਨਾਂ ਨੇ ਦੇਸ਼ ਨੂੰ ਤਰੱਕੀਆਂ ਵਿੱਚ ਲਿਜਾਣ 'ਚ ਆਪਣਾ ਪੂਰਾ ਯੋਗਦਾਨ ਪਾਇਆ। ਮੈਂ ਗੱਲ ਕਰ ਰਿਹਾ ਹਾਂ ਸਵਰਗਵਾਸੀ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦੀ, ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਵੀ ਦਿੱਲੀ ਵਿਖੇ ਕੀਤਾ ਗਿਆ ਹੈ ਔਰ ਅੰਤਿਮ ਸੰਸਕਾਰ ਦੇ ਰਸਮਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਸਿਆਸਤਾਂ ਜਿਹੜੀਆਂ ਚੱਲੀਆਂ, ਜੋ ਕਿ ਮੰਦਭਾਗੀ ਗੱਲ ਹੈ, ਚੱਲਣੀਆਂ ਨਹੀਂ ਚਾਹੀਦੀਆਂ ਸਨ। ਇਸੇ ਵਿਸ਼ੇ ਤੇ ਔਰ ਉਹਨਾਂ ਦੀ ਸ਼ਖਸੀਅਤ ਸੰਬੰਧੀ ਗੱਲ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਹਨ ਸਮਾਜ ਸੇਵੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਸੈਕਟਰੀ ਪਰਵਿੰਦਰ ਸਿੰਘ ਜੀ ਟੋਟ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਔਰ ਜਾਣਾਂਗੇ ਉਹਨਾਂ ਦੇ ਵਿਚਾਰ ਮਨਮੋਹਨ ਸਿੰਘ ਜੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਔਰ ਜੋ ਉਹਨਾਂ ਦੇ ਅੰਤਿਮ ਸੰਸਕਾਰ ਨੂੰ ਲੈ ਕੇ ਜਾਂ ਅੰਤਿਮ ਰਸਮਾਂ ਨੂੰ ਲੈ ਕੇ ਸਿਆਸਤ ਚੱਲ ਰਹੀ ਹੈ, ਉਹਨਾਂ ਬਾਰੇ ਗੱਲ ਕਰਾਂਗੇ ਔਰ ਜਾਣਾਂਗੇ ਵੀ ਕਿਸ ਤਰ੍ਹਾਂ ਦੇ ਵਿਚਾਰ ਉਹ ਰੱਖਦੇ ਹਨ। ਬਹੁਤ ਬਹੁਤ ਸਵਾਗਤ ਹੈ ਜੀ On Sky TV ਤੇ ਤੁਹਾਡਾ।
ਤੁਹਾਡਾ ਵੀ, ਤੁਹਾਡੇ ਸਾਰੇ On Sky channel ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਟਾਈਮ ਦਿੱਤਾ। ਇੱਕ ਗੱਲ ਮੈਂ ਸਾਰਿਆਂ ਨੂੰ ਪਹਿਲਾਂ ਦੱਸ ਦਿਆਂ ਕਿ ਜਿਹੜਾ ਤੁਸੀਂ ਦੱਸਿਆ, ਉਹ ਸ਼ਖਸੀਅਤ ਸਰਦਾਰ ਮਨਮੋਹਨ ਸਿੰਘ ਜੀ ਬਹੁਤ ਵੱਡੇ ਨੇ। ਮੇਰੀ ਸੋਚ, ਮੇਰੇ ਲਫ਼ਜ਼ ਬਹੁਤ ਛੋਟੇ ਨੇ, ਪਰ ਮੇਰੀ ਭਾਵਨਾ, ਤੁਹਾਡੀ ਵੀ ਭਾਵਨਾ, ਸਾਰੇ ਪੰਜਾਬੀਆਂ ਦੀਆਂ ਭਾਵਨਾ ਨੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ। ਮੈਂ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕਰ ਸਕਦਾ, ਪਰ ਮੇਰੇ ਆਪਣੇ ਜਜ਼ਬੇ ਨੇ, ਉਹਦੇ ਕਰਕੇ ਆਪਾਂ ਡਿਸਕਸ ਕਰ ਸਕਦਾ। ਹੋ ਸਕਦਾ ਮੈਂ ਜਿਹੜੀ ਕੋਈ ਗੱਲ ਕਰਦੇ ਹਾਂ, ਉਹਨਾਂ ਦੀ ਸ਼ਾਨ ਦੇ ਮੁਤਾਬਕ ਉਹਨੂੰ ਮੇਰੇ ਕੋਲ ਲਫ਼ਜ਼ ਨਾ ਹੋਣ।
ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਵੀ ਜੋ ਉਹਨਾਂ ਦੇ ਜਾਣ ਦੇ ਨਾਲ ਦੇਸ਼ ਨੂੰ ਘਾਟਾ ਪਿਆ ਵਾ, ਜੋ ਆਰਥਿਕਤਾ ਉਹਨਾਂ ਨੇ ਉੱਪਰ ਲੈ ਕੇ ਆਂਦੀ, ਉਸ ਤਰੀਕੇ, ਉਸ ਗੱਲ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਇਹ ਇੱਕ ਕੱਲਾ ਘਾਟਾ ਜਿਹੜਾ ਨਾ ਜੀ, ਦੇਸ਼ ਲਈ ਨਹੀਂ ਜੀ, ਵਿਦੇਸ਼ਾਂ ਵਿੱਚ ਵੀ ਓਬਾਮਾ ਸਾਹਿਬ ਵਰਗੇ ਲੋਕ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸੀ, ਕਹਿੰਦੇ ਸੀ ਮੈਂ ਉਹਨਾਂ ਕੋਲ ਸਲਾਹ ਲੈਂਦਾ। ਇਹ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਕੋਈ ਇਹੋ ਜਿਹੀ ਸ਼ਖਸੀਅਤ ਨੇ, ਬਹੁਤ ਸਾਰੀਆਂ ਸ਼ਖਸੀਅਤਾਂ ਇਸ ਦੇਸ਼ ਵਿੱਚ ਹੋਈਆਂ, ਸਮੇਂ ਦੇ ਨਾਲ ਚਮਕੀਆਂ, ਉਹਨਾਂ ਦੀ ਚਮਕ ਵਧੀ ਪਰ ਫਿੱਕੀ ਪੈ ਗਈ। ਸਰਦਾਰ ਮਨਮੋਹਨ ਸਿੰਘ ਜੀ ਸਾਡੇ 'ਚ ਹੀ ਸੀ, ਅਸੀਂ ਉਹਨਾਂ ਨੂੰ ਅੱਜ ਤੱਕ ਇੰਨਾ ਡਿਸਕਸ ਹੀ ਨਹੀਂ ਕੀਤਾ ਜਿੰਨਾ ਅੱਜ ਕਰ ਰਹੇ ਹਾਂ। ਔਰ ਮੇਰੀ ਆਪਣੀ ਸੋਚਣੀ ਆ ਕਿ ਸਮੇਂ ਦੇ ਨਾਲ ਉਹਨਾਂ ਦੀ ਸ਼ਖਸੀਅਤ ਜਿੱਦਾਂ ਧਰੁਵ ਤਾਰੇ ਵਾਂਗੂ ਚਮਕੂਗੀ। ਸਾਨੂੰ ਕੱਲਾ ਇਹ ਜਿਹੜੇ ਪੰਜਾਬੀ ਨਹੀਂ, ਸਿੱਖ ਹੀ ਨਹੀਂ, ਇਹ ਦੇਸ਼ ਵਾਸੀ ਉਹਨਾਂ ਨੂੰ ਦਿਨ ਬ ਦਿਨ ਵੱਧ ਯਾਦ ਕਰਨਗੇ ਕਿ ਹਾਂ, ਉਹਨਾਂ ਦੀਆਂ ਜੋ ਇਸ ਦੇਸ਼ ਲਈ ਉਹਨਾਂ ਨੇ ਕੀਤਾ, ਜੋ ਉਹਨਾਂ ਦੀ ਸੋਚ ਸੀ, ਭਾਵੇਂ ਲੋਕੀ ਉਹਨਾਂ ਨੂੰ ਮਨਮੋਹਨ ਕਹਿੰਦੇ ਸੀਗੇ ਜਾਂ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਕਹਿੰਦੇ ਸੀ, ਪਰ ਵਾਕਿਆ ਹੀ ਉਹਨਾਂ ਨੇ ਇਸ ਦੇਸ਼ ਲਈ ਇੰਨਾ ਕੁਝ ਕੀਤਾ ਜਿਹਦਾ ਸਦੀਆਂ ਤੀਕਰ, ਜਿੰਨੇ ਦੇਰ ਤੀਕਰ ਇਸ ਦੇਸ਼ ਦੀ ਹੋਂਦ ਆ, ਓਨੀ ਦੇਰ ਤੀਕਰ ਉਹਨਾਂ ਦਾ ਇਫੈਕਟ ਰਹਿਣਾ, ਉਹਨਾਂ ਦੀ ਯਾਦ ਰਹਿਣੀ, ਉਹਨਾਂ ਨੂੰ ਲੋਕ ਸ਼ਿੱਦਤ ਦੇ ਨਾਲ ਯਾਦ ਕਰਨਗੇ।
ਦੇਖੋ, ਜਿਹੜੀ ਗੱਲ ਤੁਸੀਂ ਕੀਤੀ ਹੈ, ਹੁਣ ਜੇ ਅਸੀਂ ਗੱਲ ਕਰੀਏ ਵੀ ਉਹ ਬੀਇੰਗ ਏ ਪ੍ਰਾਈਮ ਮਿਨਿਸਟਰ ਵੀ ਕਾਂਗਰਸ ਪਾਰਟੀ ਨਾਲ ਸੰਬੰਧਿਤ ਰਹੇ ਆ। ਜੀ। ਕਾਂਗਰਸ ਪਾਰਟੀ ਰਾਜ ਸਭਾ 'ਚ ਉਹਨਾਂ ਨੂੰ ਲੈ ਕੇ ਆਈ। ਬੜਾ ਅਕਾਲੀ ਦਲ ਦਾ ਔਰ ਕਾਂਗਰਸ ਦਾ ਵਖਰੇਵਾਂ ਰਿਹਾ ਵਾ 1984 ਨੂੰ ਲੈ ਕੇ। ਜੀ। ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਆਏ, ਪਰ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਅਕਾਲੀ ਦਲ ਦੇ ਸੀਨੀਅਰ ਆਗੂਆਂ ਦਾ ਕਾਂਗਰਸ ਭਵਨ ਜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਔਰ ਮਤਲਬ ਵਿਚਾਰਕ ਮਤਭੇਦ ਹੋਣ ਦੇ ਬਾਵਜੂਦ ਵੀ ਆਪਣਾ ਜਿਹੜੀ ਸ਼ਰਧਾ ਉੱਥੇ ਪ੍ਰਗਟਾਣੀ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਇਹਨਾਂ ਦਾ ਉਹਨਾਂ ਨੂੰ ਸ਼ਰਧਾਂਜਲੀ ਉੱਥੇ ਜਾ ਕੇ ਦੇਣਾ ਨਾ ਦੇਣਾ ਕੋਈ ਮਾਇਨੇ ਨਹੀਂ ਰੱਖਦਾ ਉੱਥੇ ਜਾ ਕੇ, ਕਿਉਂਕਿ ਜਿੰਨਾ ਇਹਨਾਂ ਨੇ ਉਸ ਸ਼ਖਸੀਅਤ ਨਾਲ ਧਰੋਹ ਕਮਾਇਆ, ਜੇ ਉਹਨਾਂ ਦਾ ਜਿੰਨਾ ਟੈਲੈਂਟ ਸੀ, ਜੇ ਉਹਦੇ ਤੋਂ ਇਹ ਫਾਇਦਾ ਲੈਣ ਵਾਲੇ ਹੁੰਦੇ ਤੇ ਇਹ ਪੰਜਾਬ ਦੀ ਕੀ, ਇਸ ਦੇਸ਼ ਦੀ ਸਿਆਸਤ ਦੀ ਹੋਣੀ, ਖਾਸ ਕਰ ਸਿੱਖਾਂ ਦੇ ਵਿੱਚ ਉਹਨਾਂ ਵਰਗੇ, ਕਿਉਂਕਿ ਉਹ ਇੱਕ ਗੁਰਦੁਆਰੇ, ਜਿੱਦਾਂ ਪਹਿਲਾਂ ਜਿਹੜੀ ਮੁੱਢਲੀ ਸਿੱਖਿਆ ਉਹਨਾਂ ਨੇ ਸ਼ੁਰੂ ਕੀਤੀ, ਇੱਕ ਗੁਰਦੁਆਰੇ ਤੋਂ ਸ਼ੁਰੂ ਕੀਤੀ। ਜੀ। ਉਹਦੇ ਵਿੱਚੋਂ ਉੱਥੋਂ ਉਹਨਾਂ ਨੇ ਮੁੱਢਲੀ ਸਿੱਖਿਆ ਪੰਜਾਬੀ ਤੇ ਉਰਦੂ ਦੀ ਲਈ। ਜੀ। ਉਹਦੇ ਤੋਂ ਬਾਅਦ ਉਹਨਾਂ ਨੇ ਜਿਹੜੀ ਜਦੋਂ 10ਵੀਂ ਚ ਕਹਿ ਲਓ, ਉਹ ਖਾਲਸਾ ਸਕੂਲੇ ਹੋਈ। ਤੁਸੀਂ ਇਹ ਦੇਖੋ, ਉਸ ਸਕੂਲ ਦਾ, ਉਸ ਐਜੂਕੇਸ਼ਨ, ਗੁਰਦੁਆਰੇ ਤੋਂ ਜਿਹੜੀ ਐਜੂਕੇਸ਼ਨ ਸ਼ੁਰੂ ਕੀਤੀ, ਉਹਦਾ ਮਿਆਰ ਤੇ ਅੱਜ ਦੀ ਜਿੱਥੇ ਅਸੀਂ ਆਪਣੇ ਕਨਵੈਂਟ ਸਕੂਲ ਜਿਨ੍ਹਾਂ ਨੂੰ ਕਹਿੰਦੇ ਬੱਚੇ ਪੜ੍ਹਾਉਂਦੇ ਆ।
ਆਪਾਂ ਮਤਲਬ ਗੱਲ ਕਰੀਏ ਉਹਨਾਂ ਦੀ ਸ਼ਖਸੀਅਤ ਨੂੰ, ਆਪਾਂ ਅਰਥ ਸ਼ਾਸਤਰੀ ਦੇ ਤੌਰ ਤੇ ਦੇਖਦੇ ਹਾਂ। ਜੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ RBI ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੇ ਸਫ਼ਰ ਨੂੰ, ਵੀ RBI ਤੋਂ ਸ਼ੁਰੂ ਕਰਨਾ ਉਹਨਾਂ ਨੇ, ਫਿਰ ਆਪਾਂ ਵਿੱਤ ਮੰਤਰੀ ਤੱਕ ਆਏ, ਫਿਰ ਪ੍ਰਧਾਨ ਮੰਤਰੀ ਤੱਕ ਸਫ਼ਰ ਨੂੰ, ਇਸ ਪੜਾਅ ਨੂੰ ਕਿਸ ਤਰ੍ਹਾਂ ਦੇਖਦੇ ਹੋ ਮਨਮੋਹਨ ਸਿੰਘ?
ਇਕੱਲੇ ਉਹ RBI ਦੇ ਗਵਰਨਰ ਹੀ ਰਹੇ, ਉਹ ਤੋਂ ਪਹਿਲਾਂ ਇੰਡਸਟਰੀ ਫਾਈਨਾਂਸ ਐਡਵਾਈਜ਼ਰ ਹੀ ਰਹੇ। ਕਾਬਲੀਅਤ ਜਿੱਦਾਂ ਕਹਿੰਦੇ, खुद को कर बुलंद इतना कि खुदा बंदे से पूछे, बता तेरी रज़ा क्या है। ਜੀ। ਉਹ ਸ਼ਖਸੀਅਤ ਸੀ, ਕਿਤੇ ਉਹਨਾਂ ਜਾ ਕੇ ਅਪਲਾਈ ਨਹੀਂ ਕਿਸੇ ਲਈ ਨੌਕਰੀ ਲਈ ਕੀਤਾ, ਕਿਤੇ ਇਹ ਨਹੀਂ ਕਿਹਾ। ਅੱਜ ਮਾਰੋ ਮਾਰ ਲੋਕਾਂ 'ਚ ਲੱਗੀ ਰਹਿੰਦੀ ਆ ਕਿ ਕੋਈ ਮੇਰਾ ਜਾਣਕਾਰ ਕਿਤੇ ਕੋਈ ਵੱਡੇ ਅਹੁਦੇ ਤੇ ਲੱਗ ਗਿਆ, ਕੋਈ ਮਿਨਿਸਟਰ ਲੱਗ ਗਿਆ, ਉਹ ਆਪਣੇ ਬੰਦੇ ਫਿੱਟ ਕਰਦੇ। ਲੋਕੀ ਉਹਨਾਂ ਨੂੰ ਲੱਭ ਕੇ, ਚਾਹੇ ਉਹ RBI ਦੇ, ਚਲੋ ਪਹਿਲਾਂ ਉਤੋਂ ਇੰਡਸਟਰੀ ਕਮਰਸ ਐਡਵਾਈਜ਼ਰ ਹੈ, ਫਿਰ ਉਹ UN ਤੀਕਰ ਗਿਆ। UN ਪਹਿਲਾਂ 1966 ਦੇ ਵਿੱਚ, 66 ਤੋਂ 69 ਤੀਕਰ ਉਹਨਾਂ ਨੇ UN ਦੇ ਵਿੱਚ ਸਰਵਿਸ ਕੀਤੀ, ਉਸੇ ਵੀ ਇਸੇ ਫੀਲਡ ਦੇ ਵਿੱਚ। ਯਾਨੀ ਉਹਨਾਂ ਦੀ ਕਾਬਲੀਅਤ ਇਹ ਸੀ ਵੀ ਇਸ ਗਰੀਬ ਪਰਿਵਾਰ ਤੋਂ ਉੱਠ ਕੇ ਸਰਸਾ ਲੋਕੀ ਸਮਾਜਵਾਦ ਤੇ ਪੂੰਜੀਵਾਦ ਦੇ ਵਿੱਚ ਜਿਹੜਾ ਪਾੜਾ ਉਹਨੂੰ ਕਿਸ ਤਰ੍ਹਾਂ ਘੱਟ ਕਰਕੇ ਜਿਹੜਾ ਪੂੰਜੀਵਾਦ ਵੀ ਹੋਵੇ, ਲੇਕਿਨ ਸਮਾਜ ਦੀ ਭਲਾਈ ਲਈ ਕੀ ਹੋ ਸਕਦਾ, ਉਹਦੇ ਲਈ ਕੰਮ ਕੀਤਾ। ਉਹੀ ਉਹਨਾਂ ਨੂੰ ਹਰ ਥਾਂ ਅੱਗੇ ਲੈ ਕੇ ਆਇਆ। ਉਸੇ ਕਰਕੇ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਰਿਹਾ। ਜਿੰਨੇ ਵੀ ਅੱਜ ਦੇਖੋ, ਉਹਨਾਂ ਦੇ ਅੰਤਮ ਵਿਦਾਈ ਵੇਲੇ ਉਹਨਾਂ ਦੇ ਸਾਰੀ ਦੁਨੀਆ ਦਾ ਕੋਈ ਇੱਦਾਂ ਦਾ ਲੀਡਰ ਨਹੀਂ, ਚਾਹੇ ਪਹਿਲਾਂ ਸਿਆਸਤ ਵਿੱਚ, ਅੱਜ ਸਿਆਸਤ 'ਚ ਬੈਠਾ ਹੋਵੇ, ਜਿਹਨੇ ਉਹਨਾਂ ਦੇ ਜਾਣ ਤੇ ਇਸ ਦੁਨੀਆ ਤੋਂ ਰੁਖਸਤੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਨਾ ਕੀਤੇ ਹੋਣ। ਉਹ ਇੱਕ ਅਜ਼ੀਮ ਸ਼ਖਸੀਅਤ ਸੀ। ਜਿਹੀਆਂ ਸ਼ਖਸੀਅਤਾਂ ਇਕੱਲੇ ਸਰਦਾਰ ਮਨਮੋਹਨ ਸਿੰਘ ਨਹੀਂ, ਹੋਰ ਵੀ ਸ਼ਖਸੀਅਤਾਂ ਹੋਈਆਂ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਸੀ ਇਸ ਖਿੱਤੇ ਦੀ ਤਰੱਕੀ ਲਈ, ਇਸ ਲੋਕਾਂ ਦੀ ਤਰੱਕੀ ਲਈ। ਪਰ ਇਹ ਜਿਹੜੇ ਸਾਡੇ ਹੋਛੇ ਲੋਕ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਇਹਨਾਂ ਲੋਕਾਂ ਨੇ ਆਪਣੇ ਮਫਾਦ ਲਈ ਇੰਨੇ ਲੋਕਾਂ ਨੂੰ ਪਾਸੇ ਕੀਤਾ ਔਰ ਇਸ ਖਿੱਤੇ ਦਾ ਨੁਕਸਾਨ ਕੀਤਾ।
ਆਪਾਂ ਜੇ ਮਤਲਬ ਬੀਤੇ 10 ਸਾਲ ਦੇ ਉਹਨਾਂ ਦੇ ਸਫ਼ਰ ਨੂੰ ਦੇਖੀਏ, ਦੋ ਵਾਰ ਉਹ ਪ੍ਰਧਾਨ ਮੰਤਰੀ ਰਹੇ, ਉਹਨਾਂ ਨੇ ਕਈ ਇੱਦਾਂ ਦੀਆਂ ਕੌਮੀ ਪੱਧਰ ਦੀਆਂ ਯੋਜਨਾਵਾਂ ਲਾਗੂ ਕੀਤੀਆਂ ਜਿਨ੍ਹਾਂ ਦਾ ਅੱਜ ਵੀ ਆਪਾਂ ਫਾਇਦਾ ਲੈ ਰਹੇ ਹਾਂ, ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਹੋਵੇ, ਰਾਈਟ ਟੂ ਇਨਫੋਰਮੇਸ਼ਨ ਐਕਟ ਹੋਵੇ, ਮਨਰੇਗਾ ਹੋਵੇ ਜਾਂ ਆਧਾਰ ਕਾਰਡ ਹੋਵੇ, ਜਿਨ੍ਹਾਂ ਦਾ ਉਸ ਸਮੇਂ ਵਿਰੋਧੀ ਬੜਾ ਜ਼ੋਰ ਸ਼ੋਰ ਨਾਲ ਵਿਰੋਧ ਕਰਦੇ ਸੀ ਤੇ ਅੱਜ ਉਹਨਾਂ ਹੀ ਸਕੀਮਾਂ ਨੂੰ ਉਹ ਵੱਖਰੀਆਂ ਵੱਖਰੀਆਂ ਹੋਰ ਸਕੀਮਾਂ ਦੇ ਨਾਲ ਜੋੜ ਰਹੇ ਆ, ਚਾਹੇ ਆਧਾਰ ਨੂੰ ਪੈਨ ਨਾਲ ਜੋੜਨਾ ਹੋਵੇ ਜਾਂ ਵੋਟਰ ਕਾਰਡ ਨਾਲ ਜੋੜਨਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਵੀ ਸਿਆਸਤ ਉਸ ਸਮੇਂ ਕਿਉਂ ਕਰ ਰਹੇ ਸੀ ਜਾਂ ਉਹਨਾਂ ਚੀਜ਼ਾਂ ਨੂੰ ਹੁਣ ਫਾਇਦੇਮੰਦ ਕਿਉਂ ਦੱਸ ਰਹੇ ਆ?
ਦੇਖੋ, ਇੱਕ ਤੁਸੀਂ ਭੁੱਲ ਗਏ ਤੇ ਨੈਸ਼ਨਲ ਹੈਲਥ ਮਿਸ਼ਨ, ਜੀ। ਇਹ ਵੀ ਉਹਨਾਂ ਦੀ ਦੇਣ ਸੀ। ਉਹਨਾਂ ਲੋਕਾਂ ਨੇ, ਉਹਨਾਂ ਸਾਰੀ ਦੁਨੀਆ ਘੁੰਮੀ ਸੀ, ਪੜ੍ਹੇ ਸੀ ਉਸ ਸੰਸਥਾਵਾਂ ਦੇ ਵਿੱਚ ਜਿੱਥੇ ਲੋਕਾਂ ਦੇ ਭਲੇ ਲਈ, ਬੇਸ਼ੱਕ ਜੋ ਮਰਜ਼ੀ ਲੋਕ ਕਹਿਣ, ਸਾਡੀ ਜਿਹੜੀ ਐਜੂਕੇਸ਼ਨ ਹੈ, ਇਹ ਬਹੁਤ ਹੀ ਇੱਕ ਘਸਿਆ ਪਿਟਿਆ ਤਰੀਕਾ ਹੈ, ਜਿੱਥੇ ਧਰਮ ਨੂੰ ਮੁੱਖ ਬਣਾ ਕੇ, ਖਿੱਤੇ ਨੂੰ ਮੁੱਖ ਬਣਾ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ। ਕਿਸ ਤਰ੍ਹਾਂ ਇੱਕ ਆਮ ਇਨਸਾਨ ਨੂੰ ਐਮਪਾਵਰ ਕਰਨਾ, ਉਹਦੀ ਗੱਲ ਨਹੀਂ ਕੀਤੀ ਜਾਂਦੀ। ਉਹਨਾਂ ਦਾ ਉਹ ਬਾਹਰ ਲੋਕ ਪੜ੍ਹਾਉਂਦੇ ਔਰ ਇੱਥੇ ਪੜ੍ਹਾਈ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੇ ਸਿੱਖੀਆਂ ਹੋਈਆਂ ਸੀ, ਜਿਹਨੇ ਸਾਰਾ ਕੁਝ ਦੇਖਿਆ ਹੋਇਆ ਦੁਨੀਆ ਵਿੱਚ ਕੀ ਹੁੰਦਾ। ਮੈਂ ਆਪਣੇ ਗਰੀਬ ਗੁਰਬਾ, ਕਿਉਂਕਿ ਉਹਨੇ ਗੁਰਬਤ ਵੀ ਰੱਜ ਕੇ ਹੰਢਾਈ ਹੈ।
ਮੈਂ ਉਹੀ ਗੱਲ ਕਰਨਾ ਚਾਹੁੰਦਾ ਵੀ ਸਿੱਖਿਆ ਦਾ ਅਧਿਕਾਰ ਉਹਨਾਂ ਨੇ ਲਾਜ਼ਮੀ ਕਰਤਾ ਵੀ ਹਰ ਇੱਕ ਬੰਦੇ ਨੂੰ ਸਿੱਖਿਆ ਦਾ ਅਧਿਕਾਰ ਹੋਣਾ ਚਾਹੀਦਾ।
ਜੀ।
ਜਿਹੜੀ ਮਨਰੇਗਾ ਉਹਨਾਂ ਨੇ ਲਾਜ਼ਮੀ ਕੀਤੀ ਵੀ ਹਰ ਇੱਕ ਬੰਦੇ ਨੂੰ 100 ਦਿਨ ਦਾ ਰੋਜ਼ਗਾਰ ਮਿਲੇ ਤਾਂ ਕਿ ਉਹ ਆਪਣਾ ਪਰਿਵਾਰ ਪਾਲਣ ਲਈ ਕੁਝ ਉਹਦੇ 'ਚ ਸਹਿਯੋਗ ਪਾ ਸਕੇ।
ਬਿਲਕੁਲ।
ਇੱਦਾਂ ਦੀਆਂ ਸਕੀਮਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਵੱਲੋਂ ਜਾਰੀ ਹੁੰਦੀਆਂ, ਇਹ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣੀਆਂ ਹੁੰਦੀਆਂ। ਸੂਬਾ ਸਰਕਾਰਾਂ ਉਹਨਾਂ ਨੂੰ ਅੱਗੇ ਪਿੱਛੇ ਨਾਲ ਦੇਰੀ ਤੇ ਭਾਵੇਂ ਕਰ ਸਕਦੀਆਂ, ਪਰ ਲਾਗੂ ਉਹਨਾਂ ਨੂੰ ਕਰਨੀਆਂ ਪੈਂਦੀਆਂ।
ਬਿਲਕੁਲ।
ਮਜ਼ਦੂਰਾਂ ਦੇ ਹੱਕ ਦੇ ਵਿੱਚ ਸਕੀਮ, ਜੇ ਆਪਾਂ ਐਜੂਕੇਸ਼ਨ ਗਰੰਟੀ ਦੀ ਗੱਲ ਕਰੀਏ ਤੇ ਉਹ ਹੇਠਲੇ ਵਰਗ ਲਈ ਵੀ ਸਭ ਨਾਲੋਂ ਜ਼ਿਆਦਾ ਲਾਹੇਵੰਦ ਹੋਈ ਵੀ ਉਹਨਾਂ ਨੂੰ ਸਕੂਲਾਂ 'ਚ ਜਾ ਕੇ ਮਿਡ ਡੇ ਮੀਲ ਵੀ ਮਿਲੀ ਖਾਣ ਲਈ ਔਰ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਵੀ ਮਿਲੀ। ਇਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਸੋਚੀਆਂ, ਕਿਉਂਕਿ ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਪ ਗੁਰਬਤ ਚੋਂ ਉੱਠੇ ਔਰ ਇੰਨੀ ਮਿਹਨਤ ਕਰਕੇ, ਪੜ੍ਹਾਈ ਕਰਕੇ ਆਪਣਾ ਨਾਮ ਬਣਾਇਆ। ਇਹ ਜਿਹੜੀਆਂ ਸਕੀਮਾਂ, ਜਿਹੜੀਆਂ ਮੁੱਢਲੀਆਂ ਸਕੀਮਾਂ ਉਹਨਾਂ ਨੇ ਸ਼ੁਰੂ ਕੀਤੀਆਂ ਲੋਕਾਂ ਲਈ, ਇਹਨਾਂ ਨੂੰ ਕਿੱਦਾਂ ਦੇਖਦੇ ਹੋ? ਹੈਲਥ ਦੀ ਤੁਸੀਂ ਗੱਲ ਕੀਤੀ ਵੀ ਇਹ ਲੋੜਵੰਦਾਂ ਲਈ ਸਕੀਮ ਆ, ਇਹ ਚੀਜ਼ਾਂ ਨੂੰ ਆਪਾਂ ਕਿੱਦਾਂ ਦੇਖਦੇ ਵੀ ਮਨਮੋਹਨ ਸਿੰਘ ਦੀ ਸ਼ਖਸੀਅਤ ਬਾਰੇ ਵੀ ਆਹ ਚੀਜ਼ਾਂ ਉਹਨਾਂ ਨੇ ਲਿਆ ਕੇ ਦੇਸ਼ ਲਈ ਕਿੰਨਾ ਕੁ ਫਾਇਦਾ ਕੀਤਾ?
ਦੇਖੋ, ਅੱਜ ਦੀ ਵੀ ਗੱਲ ਕਰੀਏ ਨਾ, ਤੇ ਪੰਜਾਬ ਜਿੱਦਾਂ ਬਿਹਾਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਛੱਤੀਸਗੜ੍ਹ ਹੋ ਗਿਆ, ਯੂਪੀ ਦੇ ਬਹੁਤ ਸਾਰੇ ਹਿੱਸੇ ਉਹਨਾਂ ਨਾਲੋਂ ਤਕਰੀਬਨ 50 ਸਾਲ ਐਡਵਾਂਸ ਜੇ ਦੇਖੀਏ। ਲੋਕਾਂ ਦਾ ਰਹਿਣ ਸਹਿਣ ਦੇਖੀਏ, ਲੋਕਾਂ ਦੀ ਹੈਲਥ ਦੇਖੀਏ, ਲੋਕਾਂ ਦੀ ਸਪੈਂਡਿੰਗ ਕਪੈਸਿਟੀ ਦੇਖੀਏ, ਉਹਨਾਂ ਨੇ ਸਾਰਾ ਦੇਸ਼ ਦੇਖਿਆ, ਕਿਉਂਕਿ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਕਿੱਦਾਂ ਬਚਾਇਆ। ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹ ਲੋਕ ਹਿਤੈਸ਼ੀ ਸੀਗੇ, ਉਹਨਾਂ ਨੇ ਜੋ ਇਸ ਦੇਸ਼ ਦੀ ਮੁੱਢਲੀ ਸਮੱਸਿਆ ਔਰ ਦੂਸਰੇ ਦੇਸ਼ਾਂ ਦੀ ਤਰੱਕੀ ਕਿਸ ਤਰ੍ਹਾਂ ਹੋਈ, ਉਹ ਸਾਰੇ ਨੂੰ ਦੇਖਦੇ ਇਹੋ ਜਿਹੀਆਂ ਸਕੀਮਾਂ ਆਂਦੀਆਂ ਕਿ ਜਿਹਦੇ ਨਾਲ ਅੱਜ ਵਾਲੀ ਜਿਹੜੀ ਸਰਕਾਰ ਹੈ, ਯਾਨੀ ਛਾਤੀ ਪਿੱਟਦੀ ਫਿਰਦੀ ਆ ਕਿ ਅਸੀਂ 80 ਕਰੋੜ ਲੋਕਾਂ ਨੂੰ ਰਾਸ਼ਨ ਦੇ ਰਹੇ ਹਾਂ। ਇਹਦਾ ਮੁੱਢ ਬੰਨ੍ਹਣ ਵਾਲੇ ਸਰਦਾਰ ਮਨਮੋਹਨ ਸਿੰਘ ਸੀ। ਸੋ ਲੋਕਾਂ ਨੂੰ ਰੁਜ਼ਗਾਰ ਦੀ 100 ਦਿਨ ਦੀ ਗਰੰਟੀ ਦੇਣ ਵਾਲੇ, ਇਹਦਾ ਮੁੱਢ ਬੰਨ੍ਹਣ ਵਾਲੇ, ਇਹਦੇ ਲਈ ਸੰਵਿਧਾਨ ਵਿੱਚ ਸੋਧ ਕਰਨ ਵਾਲੇ ਸਰਦਾਰ ਮਨਮੋਹਨ ਸਿੰਘ ਸੀ। ਇਹਦੇ ਲਈ ਵਿਜ਼ਨਰੀ ਹੋਣਾ ਪੈਂਦਾ। ਕਿਤੇ ਧੂਪ ਧਖਾਇਆਂ ਜਾਂ ਸਵੇਰੇ ਉੱਠ ਕੇ ਬਾਂਗਾਂ ਦਿੱਤਿਆਂ ਕੁਝ ਨਹੀਂ ਹੋਣ ਵਾਲਾ। ਜੇ ਤੁਸੀਂ ਲੋਕਾਂ ਲਈ ਜਿਹੜੇ ਸੋਚਣਾ, ਗਰੀਬ ਗੁਰਬੇ ਦੇ ਭਲਾ ਸੋਚਣਾ, ਉਹ ਉਹਨਾਂ ਵਿੱਚ ਵਿਚਰਨਾ ਪੈਂਦਾ, ਉਹਨਾਂ ਦੇ ਜਿਹੜੇ ਹੈਗੇ ਬੇਸਿਕ ਪ੍ਰੋਬਲਮਾਂ, ਉਹਨਾਂ ਨੂੰ ਵਿਚਾਰਨਾ ਪੈਂਦਾ, ਉਹਨਾਂ ਤੇ ਅਧਿਐਨ ਕਰਨਾ ਪੈਂਦਾ, ਉਹਨੂੰ ਮੁੱਢ ਤੋਂ ਕਿੱਦਾਂ ਖਤਮ ਕਰਨਾ ਪੈਂਦਾ, ਉਹ ਸਾਰੀ ਵਿਚਾਰ ਕਰਨੀ ਪੈਂਦੀ। ਉਹ ਕਰਨ ਦੇ ਬਾਵਜੂਦ ਹੀ ਸਰਦਾਰ ਮਨਮੋਹਨ ਸਿੰਘ ਨੇ ਆਪਣੇ ਬੰਦਿਆਂ ਨੂੰ, ਮੈਂ ਉਹਨਾਂ ਬਾਰੇ ਪੜ੍ਹਦੇ ਹਾਂ, ਕਈਆਂ ਹੋਰ ਜਿਹੜੇ ਉਹਨਾਂ ਦੇ ਨਾਲ ਕੰਮ ਕੀਤਾ, ਸੁਣਿਆ ਵੀ, ਉਹਨਾਂ ਕਿਹਾ ਕਿ ਉਹ ਇਹੋ ਜਿਹਾ ਸੀ ਕਿ ਜੇ ਕੋਈ ਗੱਲਬਾਤ ਉਹਨਾਂ ਨੇ ਕੋਈ ਪ੍ਰੋਜੈਕਟ ਬਣਾਇਆ, ਡਰਾਫਟ ਕੀਤਾ, ਕੋਈ ਉਹ 'ਚ ਜਿਹੜੀ ਪੋਜ਼ਿਟਿਵ ਉਹਦੇ ਵਿੱਚ ਕੋਈ ਕੱਢਦਾ ਸੀ ਨੁਕਸ ਤੇ ਉਹਨੂੰ welcome ਕਰਦੇ ਸੀ। ਜੇ ਕੋਈ ਕਹਿੰਦਾ ਸੀ ਕਿ ਨਹੀਂ ਜੀ, ਇਹਦੇ ਨਾਲ ਖਜ਼ਾਨੇ ਤੇ ਆਹ ਹੋ ਜੂ, ਆਹ ਹੋ ਜੂ, ਉਹਦੇ ਤੇ ਅੜਦੇ ਵੀ ਸੀ ਕਿ ਜੇ ਕੋਈ ਇੱਦਾਂ ਦੀ ਗੱਲ ਹੋਏ, ਮੈਂ ਰਿਸਪਾਂਸਿਬਲ ਹਾਂ। ਉਹ ਲੋਕਾਂ ਦੇ ਜਿਹੜੇ ਖਾਸ ਕਰ ਸੱਚੀ ਮੁੱਚੀ ਜਿਹੜੇ ਲੋਕਾਂ ਦੇ ਪ੍ਰਾਈਮ ਮਿਨਿਸਟਰ ਸੀ। ਪਰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਇਹ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਔਰ ਇਹ ਨਾਂ ਦਿਨ ਬ ਦਿਨ ਚਮਕਣਾ।
ਜਦੋਂ ਤੁਸੀਂ ਕਿਹਾ ਵੀ ਉਹ ਲੋਕਾਂ ਦੇ ਪ੍ਰਧਾਨ ਮੰਤਰੀ ਸੀ, ਜਿੱਦਾਂ ਦੀਆਂ ਉਹਨਾਂ ਨੇ ਸਕੀਮਾਂ ਲਿਆਂਦੀਆਂ, ਜੇ ਹੁਣ ਆਪਾਂ ਗੱਲ ਕਰੀਏ ਵੀ ਲੋਕਾਂ ਦੇ ਪ੍ਰਧਾਨ ਮੰਤਰੀ ਲਈ ਵੀ ਕੇਂਦਰ ਸਰਕਾਰ ਨੇ ਜਗ੍ਹਾ ਦੇਣ ਦੇ ਵਿੱਚ ਦੇਰੀ ਕੀਤੀ ਔਰ ਉਹਨਾਂ ਦੇ ਸਸਕਾਰ ਤੇ ਵੀ ਸਿਆਸਤ ਹੋਈ ਔਰ ਬਿਆਨਬਾਜ਼ੀਆਂ ਆਪਾਂ ਅੱਜ ਵੀ ਅਖਬਾਰ ਦੀਆਂ ਸੁਰਖੀਆਂ 'ਚ ਪੜ੍ਹੀਆਂ ਵਾ। ਇਹ ਸਾਰੇ ਘਟਨਾਕ੍ਰਮ ਨੂੰ, ਕਿਉਂਕਿ ਜਿੱਦਾਂ ਦੀ ਉਹ ਸ਼ਖਸੀਅਤ ਸੀ, ਬੜਾ ਮਾਣ ਸਤਿਕਾਰ ਨਾਲ ਉਹਨਾਂ ਦੀ ਵਿਦਾਈ ਹੋਣੀ ਚਾਹੀਦੀ ਸੀ, ਪਰ ਉਹਨਾਂ ਦੀ ਵਿਦਾਈ ਦੇ ਸਮੇਂ ਵੀ ਇਦਾਂ ਦੀਆਂ ਸਿਆਸਤਾਂ ਹੋਣੀਆਂ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਮੇਰੇ ਇਸ ਬਾਰੇ ਬਹੁਤ ਥੋੜ੍ਹੇ ਜਿਹੇ ਵਿਚਾਰ ਵੱਖਰੇ ਨੇ। ਮੈਂ ਕਹਿੰਦਾ ਅੱਜ ਨਹੀਂ, ਔਰ ਹਰ ਇੱਕ ਗੁਰੂ ਨਾਨਕ ਨਾਮ ਲੇਵਾ ਜਿਹੜਾ ਇਹ ਕਹਿੰਦਾ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਔਰ ਦੂਸਰੇ ਨੂੰ ਜਿਹੜਾ ਇਹ ਕਹਿੰਦਾ ਕਿ ਗੁਰੂ ਔਰ ਚੇਲੇ 'ਚ ਕੋਈ ਫਰਕ ਨਹੀਂ, ਹਰ ਇੱਕ ਦੇ ਨਾਲ ਸਿਆਸਤ ਇਸ ਦੇ ਵਿੱਚ ਇੱਕ ਉਹ ਜਮਾਤ ਜਿਹੜੀ ਮਨੂ ਸਮ੍ਰਿਤੀ ਨੂੰ ਮੰਨਣ ਵਾਲੀ ਜਮਾਤ, ਜਿਹੜੀ ਊਚ ਨੀਚ 'ਚ ਵਿਸ਼ਵਾਸ ਰੱਖਦੀ ਹੋਵੇ, ਜਿਹਦਾ ਕੰਮ ਹੀ ਜਾਤ ਪਾਤ ਦੇ ਆਧਾਰ ਤੇ ਇਸ ਦੇਸ਼ ਨੂੰ ਵੰਡਣਾ, ਅੱਜ ਨਹੀਂ, ਮੁੱਢ ਕਦੀਮ ਤੋਂ, ਉਹਨੂੰ ਇਹੋ ਜਿਹਾ ਪ੍ਰਧਾਨ ਮੰਤਰੀ, ਕਿਉਂਕਿ ਇਹਨਾਂ ਦੇ ਲੈਵਲ ਦਾ, ਇਹਨਾਂ ਦੀ ਐਜੂਕੇਸ਼ਨ ਵਾਈਜ਼, ਇਹਨਾਂ ਦੀ ਲਿਆਕਤ ਵਾਈਜ਼ ਉਹਨਾਂ ਕੋਲ ਕੋਈ ਬੰਦਾ ਹੀ ਨਹੀਂ। ਸੋ ਇਹ ਉਹਨਾਂ ਨੂੰ ਇਹ ਸੀ ਕਿ ਕਿਸੇ ਤਰ੍ਹਾਂ ਸਦਾ ਮੱਥੇ ਵੱਜਦੇ ਰਹਿਣ, ਉਹਨਾਂ ਤੇ ਵੱਜਦੇ ਹੀ ਰਹਿਣਾ। ਉਹਨਾਂ ਲੋਕਾਂ ਨੂੰ, ਲੋਕਾਂ ਦੇ ਦਿਲਾਂ 'ਚ ਰਾਜ ਕਰਨ ਵਾਲੇ ਲੋਕ ਸਰਦਾਰ ਮਨਮੋਹਨ ਸਿੰਘ ਜੀ ਨੇ, ਜੋ ਮਰਜ਼ੀ ਕਿਤੇ ਮਰਜ਼ੀ, ਜਿਨ੍ਹਾਂ ਦੀ ਜਿਸ ਜਿਸ ਦੀ ਲੋਕਾਂ ਦੇ ਦਿਲਾਂ 'ਚ ਜਗ੍ਹਾ ਵਾ, ਉਹ ਨਾ ਹੀ ਜਗ੍ਹਾ ਦੇਣਗੇ ਤਾਂ ਕੀ ਗੱਲ ਆ। ਬਾਕੀ ਇਹ ਗੱਲ ਜਿੱਥੋਂ ਮੈਂ ਕਹੂੰਗਾ, ਮੈਂ ਤੁਹਾਡੇ ਮਾਧਿਅਮ ਰਾਹੀਂ ਸ਼੍ਰੋਮਣੀ ਕਮੇਟੀ ਨੂੰ ਮੈਂ ਗੱਲ ਕਰੂੰਗਾ, ਅਕਾਲੀ ਦਲ ਨੂੰ ਗੱਲ ਕਹੂੰਗਾ ਕਿ ਬੇਸ਼ੱਕ ਉਹ ਉਹਨਾਂ ਦੀ ਯਾਦਗਾਰ ਭਾਰਤ ਸਰਕਾਰ ਨਾ ਬਣਾਵੇ, ਪਰ ਇਹਨਾਂ ਨੂੰ, ਸਾਡੇ ਸਿੱਖਾਂ ਨੂੰ ਸਾਰਿਆਂ ਨੂੰ ਰਲ ਕੇ, ਕਿਉਂਕਿ ਉਹਨਾਂ ਨਾਲ ਅਸੀਂ, ਮੈਂ ਸਮਝਦਾ ਕਿ ਜੋ ਉਹਨਾਂ ਨਾਲ ਜਿੰਨਾ ਇਨਸਾਫ ਹੋਣਾ ਚਾਹੀਦਾ ਸੀ, ਉਹਨਾਂ ਦਾ ਸਾਨੂੰ ਲਾਹਾ ਲੈਣਾ ਚਾਹੀਦਾ ਸੀ, ਉਹਨਾਂ ਦੇ ਜੀਂਦੇ ਜੀ ਅਸੀਂ ਨਹੀਂ ਲਿਆ, ਲੇਕਿਨ ਹੁਣ ਹੀ ਲੈਣਾ ਚਾਹੀਦਾ। ਉਹਨਾਂ ਦੀ ਯਾਦਗਾਰ ਸਾਨੂੰ ਖੁਦ, ਅਸੀਂ ਕੀ ਲੈਣਾ ਕਿਸੇ ਸਰਕਾਰ ਕੋਲੋਂ? ਅਸੀਂ ਜੇ ਐਡੇ ਐਡੇ ਕਰੋੜਾਂ ਰੁਪਈਏ ਲਾ ਕੇ, ਅਰਬਾਂ ਖਰਬਾਂ ਰੁਪਈਏ ਲਾ ਕੇ ਲੰਗਰ ਲਾ ਸਕਦੇ ਹਾਂ ਜਿਹੜੀ ਦੁਨੀਆ ਦੇ ਲਈ, ਉਹਨਾਂ ਦੀ ਯਾਦਗਾਰ ਨਹੀਂ ਬਣਾ ਸਕਦੇ? ਕੀ ਰੌਲਾ? ਬਣਾ ਸਕਦੇ, ਕਿਸੇ ਤੇ ਡਿਪੈਂਡ ਹੋਣ ਦੀ ਲੋੜ ਹੀ ਨਹੀਂ। ਉਹ ਜੋ ਉਹਨਾਂ ਸਿਆਸਤ ਕਰਨੀ ਸੀ, ਉਹ ਅੱਜ ਤੋਂ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਅੱਜ ਤੋਂ ਨਹੀਂ, ਬੜੇ ਜਾਣੀ ਜਦੋਂ ਦੇ ਇਹ ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਨੇ ਜਿਹੜਾ ਸਿੱਖ ਧਰਮ ਦੀ ਨੀਂਹ ਰੱਖੀ, ਲੋਕਾਂ ਦੇ ਭਲੇ ਦੀ ਗੱਲ ਰੱਖੀ, ਇਹ ਲੋਕ ਉਦਣ ਦੀ ਜਿਹੜੀ ਇਹੋ ਜਿਹੀ ਕੋਝੀਆਂ ਹਰਕਤਾਂ ਕਰਦੀ ਰਹੀ, ਅੱਜ ਵੀ ਕਰਦੀ ਰਹੀ, ਤੇ ਇਹਨਾਂ ਕਰਦੇ ਰਹਿਣਾ। ਇਹਨਾਂ ਤੋਂ ਉੱਚਾ ਉਹ ਸਾਨੂੰ ਸਤਿਗੁਰੂ ਨਾਨਕ ਨੇ ਹੌਸਲਾ ਦਿੱਤਾ, ਸਾਨੂੰ ਆਪ ਹੀ ਹੱਲ ਕਰਨਾ ਪੈਣਾ, ਕਿਸੇ ਦੇ ਡਿਪੈਂਡ ਹੋਇਆਂ ਗੱਲ ਰਹਿਣੀ ਨਹੀਂ, ਕਿਉਂਕਿ ਜੀ ਇਹ ਤਾਂ ਇਹਨਾਂ ਦਾ ਕੰਮ ਹੀ ਰਾਈ ਦਾ ਪਹਾੜ ਬਣਾਉਣਾ। ਔਰ ਦੂਸਰਾ ਜਿਹੜਾ ਕੋਈ ਕੰਮ ਕਰਨ ਵਾਲਾ, ਜਿਹੜੀ ਕੋਈ ਇਹਨਾਂ ਤੋਂ ਵੱਡੀ ਸ਼ਖਸੀਅਤ ਲੱਗਦੀ ਇਹਨਾਂ ਨੂੰ ਨਜ਼ਰ ਆਉਂਦੀ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ, ਕਿਉਂਕਿ ਇਹਨਾਂ ਦਾ ਇੱਕ ਥਿਊਰੀ ਆ ਕਿ ਜਿਹਦੀ ਤੁਸੀਂ ਬਰਾਬਰੀ ਨਹੀਂ ਕਰ ਸਕਦੇ ਨਾ, ਉਹਦੀ ਬਦਨਾਮੀ ਕਰੋ। ਜੀ। ਇਹ ਬਦਨਾਮੀ ਕਰਦੇ ਰਹੇ, ਇਹਨਾਂ ਕਰਦੇ ਰਹਿਣਾ। ਹੁਣ ਨਹੀਂ, ਜਾਣੀ ਮੁੱਢ ਕਦੀਮ ਤੋਂ ਕਰਦੇ ਰਹੇ, ਅੱਗੇ ਵੀ ਕਰਦੇ ਰਹਿਣਾ। ਅਸੀਂ ਖੁਦ ਦੇਖਣਾ, ਅਸੀਂ ਆਪਣੇ ਜੇ ਪਾਪ ਧੋਣੇ ਚਾਹੁੰਦੇ, ਮੈਂ ਬੜੀ ਦੁਬਾਰਾ ਕਹਿੰਦੇ ਕਿ ਖਾਸ ਕਰ ਅਕਾਲੀ ਦਲ ਔਰ ਐਸਜੀਪੀਸੀ ਵੀ, ਜੇ ਅਸੀਂ ਪਿਛਲੀਆਂ ਕੀਤੀਆਂ ਤੋਂ ਅਸੀਂ ਕੋਈ ਕਹਿ ਲਓ ਉਹਦਾ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਕਿਸੇ ਤੇ ਡਿਪੈਂਡ ਹੋਣ ਦੀ ਲੋੜ ਹੀ ਨਹੀਂ, ਸਾਨੂੰ ਖੁਦ ਹੀ ਉਪਰਾਲਾ ਕਰਨਾ ਚਾਹੀਦਾ। ਉਹਨਾਂ ਦੇ ਨਾਂ ਤੇ ਜਿਹੜੀ ਇੱਕ ਚੇਅਰ ਬਣਨੀ ਚਾਹੀਦੀ ਯੂਨੀਵਰਸਿਟੀ, ਚਾਹੇ ਗੁਰੂ ਨਾਨਕ ਦੇਵ ਮਹਾਰਾਜ ਦੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਔਰ ਜਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਉਹਨਾਂ ਦੇ ਨਾਂ ਦੀ ਚੇਅਰ ਵੀ ਸਥਾਪਿਤ ਹੋਣੀ ਚਾਹੀਦੀ, ਔਰ ਜਿੱਥੇ ਉਹਨਾਂ ਦੀ ਸਾਰੇ ਕੰਮ ਤੇ ਸਾਰੀ ਜ਼ਿੰਦਗੀ ਤੇ ਸੋਧ ਵੀ ਹੋਵੇ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸੇਧ ਵੀ ਮਿਲੇ।
ਇਹ ਸਨ ਸਾਡੇ ਨਾਲ ਪਰਵਿੰਦਰ ਸਿੰਘ ਢੋਟ, ਜਿਨ੍ਹਾਂ ਨੇ ਬੜੇ ਬੇਬਾਕੀ ਨਾਲ ਆਪਣੇ ਵਿਚਾਰ ਵੀ ਮਨਮੋਹਨ ਸਿੰਘ ਜੀ ਦੀ ਸ਼ਖਸੀਅਤ ਬਾਰੇ ਰੱਖੇ ਔਰ ਉਹਨਾਂ ਨੇ ਜਿਹੜੀ ਗੱਲ ਇਹ ਕੀਤੀ ਵੀ ਸ਼ਖਸੀਅਤ ਨੂੰ ਨਿਖਾਰਨਾ ਉਹ ਤੁਹਾਡੇ ਆਪਣੇ ਤੇ ਹੈ, ਤੁਹਾਡੀ ਆਪਣੀ ਕਾਬਲੀਅਤ ਤੇ ਹੈ ਵੀ ਤੁਸੀਂ ਕਿਸ ਤਰੀਕੇ ਨਾਲ ਆਪਣੀ ਸ਼ਖਸੀਅਤ ਨੂੰ ਨਿਖਾਰ ਕੇ ਲੋਕਾਂ ਦਾ ਭਲਾ ਕਰ ਸਕਦੇ ਹੋ। ਔਰ ਉਹਨਾਂ ਨੇ ਇੱਕ ਸ਼੍ਰੋਮਣੀ ਕਮੇਟੀ ਨੂੰ ਔਰ ਅਕਾਲੀ ਦਲ ਨੂੰ ਵੀ ਸੁਨੇਹਾ ਦਿੱਤਾ ਵੀ ਸਰਦਾਰ ਮਨਮੋਹਨ ਸਿੰਘ ਨੇ ਆਪਣੇ ਪ੍ਰਧਾਨ ਮੰਤਰੀ ਹੁੰਦਿਆਂ ਪੰਜਾਬ ਨੂੰ ਕਦੀ ਨਿਰਾਸ਼ ਨਹੀਂ ਕੀਤਾ ਕਿਸੇ ਚੀਜ਼ ਲਈ ਵੀ। ਜਦੋਂ ਵੀ ਮੁੱਖ ਮੰਤਰੀ ਸੂਬੇ ਦੇ ਉਹਨਾਂ ਕੋਲ ਜਾਂਦੇ ਔਰ ਉਹਨਾਂ ਨੇ ਉਹਨਾਂ ਨੂੰ ਕੁਛ ਨਾ ਕੁਛ ਦੇ ਕੇ ਹੀ ਤੋਰਿਆ। ਔਰ ਸਾਨੂੰ ਚਾਹੀਦਾ ਵੀ ਅਸੀਂ ਜੇ ਕੇਂਦਰ ਸਰਕਾਰ ਉਹਨਾਂ ਦੀ ਯਾਦ ਲਈ ਜਗ੍ਹਾ ਦਾ ਕੋਈ ਵਿਤਕਰਾ ਕਰ ਰਹੀ ਹੈ ਤੇ ਪੰਜਾਬ ਨੂੰ ਅੱਗੇ ਆਉਣਾ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਦੀ ਯਾਦ ਲਈ ਕੋਈ ਯਾਦਗਾਰ ਸਥਾਪਿਤ ਕਰੇ ਜਾਂ ਯੂਨੀਵਰਸਿਟੀਆਂ ਦੇ ਵਿੱਚ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਚੇਅਰ ਸਥਾਪਿਤ ਕਰਕੇ ਉਹਨਾਂ ਦੇ ਜੀਵਨ ਤੇ ਰਿਸਰਚ ਹੋਣੀ ਚਾਹੀਦੀ ਹੈ ਤਾਂ ਜੋ ਆਉਣ ਵਾਲੇ ਵਿਦਿਆਰਥੀ ਵੀ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੀ ਅਗਲੀ ਵਿੱਦਿਆ, ਅਗਲੀ ਪੜ੍ਹਾਈ ਹਾਸਲ ਕਰ ਸਕਣ। ਔਰ ਅਸੀਂ ਵੀ ਔਨ ਸਕਾਈ ਦੇ ਟੀਵੀ ਦੇ ਮਾਧਿਅਮ ਨਾਲ ਉਹਨਾਂ ਦੀ ਇਸ ਵਿਛੋੜੇ ਤੇ, ਸਦੀਵੀ ਵਿਛੋੜੇ ਤੇ ਦੁੱਖ ਪ੍ਰਗਟ ਕਰਦੇ ਹਾਂ ਔਰ ਫਿਰ ਤੁਹਾਡੇ ਨਾਲ ਨਵੀਂ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗੇ। ਤੁਸੀਂ ਜੁੜੇ ਰਹੋ ਔਰ ਦੇਖਦੇ ਰਹੋ ਔਨ Sky TV. ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ Sky TV ਦੇ ਨਾਲ।